ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡਾ ਸਾਡੇ ਪਹਿਲੇ ਤੇ ਨਵੇਂ ਵੱਡੇ ਵਲੌਗ ਦੇ ਵਿੱਚ। ਤੇ ਮਿੰਨੀ ਵਲੌਗ ਤੇ ਉੱਦਾਂ ਪਾਉਂਦੇ ਆ, ਨਹੀਂ ਤੇ ਅੱਜ ਫਿਰ ਸਲਾਹ ਬਣੀ ਆ ਵੀ ਪਹਿਲਾਂ ਵੱਡਾ ਵਲੌਗ ਵੀ ਪਾਵਾਂਗੇ। ਲਓ ਜੀ, ਸੁਖਮਨੀ ਸਾਹਿਬ ਦਾ ਪਾਠ ਡਿਆ ਉਧਰ ਚੱਲਣ ਤੇ ਦਾਲ ਬਣਦੀ ਉਧਰ, ਤੇ ਤੜਕੇ ਦਾ ਸਮਾਨ ਵਗੈਰਾ ਅੱਧਾ ਕੁ ਉਧਰ ਡਈ ਆ, ਬੀਬੀਆਂ ਵਾਲੇ ਪਾਸੇ ਡਿਆ ਵਾ ਚੱਲਣ ਕੰਮ ਤੜਕੇ ਤੁੜਕੇ ਦਾ, ਤੇ ਇੱਧਰ ਲਸਣ ਵਗੈਰਾ ਆਪਾਂ ਡੇ ਛਿੱਲਣ। ਤੇ ਮਹਾਦੇਵ ਗੁਰਦਾ ਯੂਥ ਪਿੰਡ ਦਾ ਲਸਣ ਡਿਆ ਛਿੱਲਣ। ਲਓ ਜੀ, ਸੇਵਾ ਚੱਲਣ ਡਈ ਜੋਰਾਂ ਸ਼ੋਰਾਂ ਤੇ। ਤੇ ਮੁੰਡਿਓ, ਇੱਕ ਉੱਡਦੀ ਉੱਡਦੀ ਖਬਰ ਮਿਲੀ ਜੇ।
ਹਾਂਜੀ।
ਕਹਿੰਦੇ ਜੇ ਪਵਨ ਸੋਹਲ ਹੋਣੀ ਟਿੱਕੀਆਂ ਬਣਾਉਣ ਡੇ ਆ।
ਹਾਂਜੀ, ਹਾਂਜੀ।
ਤੇ ਟਿੱਕੀਆਂ ਆਉਣ ਲੱਗੀਆਂ ਨੇ। ਤੱਤੀਆਂ ਤੱਤੀਆਂ ਟਿੱਕੀਆਂ ਖਾਵਾਂਗੇ ਅੱਜ। ਤੇ ਟਿੱਕੀਆਂ ਆਉਣ ਲੱਗੀਆਂ ਨੇ ਮੁੰਡਿਆਂ ਨੂੰ, ਤੇ ਕਹਿੰਦੇ ਇਦਾਂ ਹੀ ਸੇਵਾਦਾਰਾਂ ਨੂੰ ਇਦਾਂ ਹੀ ਖਾਣ ਪੀਣ ਨੂੰ ਚੀਜ਼ਾਂ ਮਿਲਦੀਆਂ ਰਹਿਣ ਤੇ ਬੰਦਾ ਕਿੱਥੇ ਟਲਦਾ ਹਨਾ।
ਸਹੀ ਗੱਲ ਆ।
ਫਿਰ ਤੇ ਬੰਦਾ ਕਹਿੰਦਾ ਸੇਵਾ ਕਰਾਈ ਜਾਓ ਸਾਡੇ ਕੋਲ। ਤੇ ਚਲੋ ਮਿਲਦੇ ਆ ਜਦੋਂ ਟਿੱਕੀਆਂ ਵਾਲੇ ਆਉਂਦੇ ਆ। ਲਓ ਜੀ, ਲਸਣ ਦੀ ਹੋ ਗਈ ਸਮਾਪਤੀ, ਹੁਣ ਸਾਰਾ ਛਿੱਲਿਆ ਗਿਆ ਵਾ। ਤੇ ਬੋਲੇ ਸੋ ਨਿਹਾਲ। ਆ ਵੇਖ ਲਓ। ਮੈਂ ਤੇ ਬੋਲਿਆ
ਸਤਿ ਸ੍ਰੀ ਅਕਾਲ।
ਵਾਲੀ ਤੇ ਕੋਈ ਗੱਲ ਹੀ ਨਹੀਂ ਸੀ।
ਕੀ ਕਰਨ ਲੱਗੇ ਛੋਟਾ ਜਿਹਾ ਪ੍ਰੈਂਕ ਮੁੰਡੇ ਤੇ। ਕਿਹਾ ਸੀ ਕਿਤੇ ਜਾਣਾ, ਉਹਦੇ ਨੂੰ ਖੜਿਆ ਨਹੀਂ।
ਚੱਲ ਆ ਮਾਮਾ, ਕਿੰਨੇ ਕੇ ਬੈਠਾ ਆ ਜਾ, ਤੁਰ ਕੇ ਆ ਜਾ। ਲਓ ਜੀ, ਤਿੰਨ ਜਣੇ ਬੈਠੇ ਇੱਕ ਸਕੂਟਰੀ ਤੇ ਜਾਣੇ ਆ ਹੁਣ ਘਰ ਨੂੰ ਗੁਰਦੁਆਰਾ ਸਾਹਿਬ ਤੋਂ ਤਿਆਰ ਹੋਣ, ਕਿਉਂਕਿ ਮੈਂ ਵਿਆਹ 'ਚ ਵੀ ਜਾਣਾ ਸੀ ਮਾੜਾ ਜਿਹਾ, ਤੇ ਪਾਠ ਤੇ ਚੱਲਣ ਡਿਆ ਵਾ। ਤੇ ਹੁਣ ਮਿਲਦੇ ਆ ਤੁਹਾਨੂੰ ਤਿਆਰ ਵਿਆਰ ਹੋ ਕੇ। ਨਾਲੇ ਓਨੇ ਚਿਰ ਨੂੰ ਪਵਨ ਸੋਹਲ ਹੋਣੀ ਟਿੱਕੀਆਂ ਦੀ ਸੇਵਾ ਕਰਨ ਲੱਗੇ ਗੁਰਦੁਆਰੇ, ਉਧਰ ਵੀ ਟਿੱਕੀਆਂ ਬਣਦੀਆਂ ਨੇ ਜੋਰਾਂ ਸ਼ੋਰਾਂ ਤੇ। ਲਓ ਜੀ, ਆ ਗਏ ਆ ਘਰ ਤੇ ਇੱਥੇ ਬਣ ਡਿਆ ਸਾਗ। ਸਿਆਲਾਂ 'ਚ ਇਹੋ ਹੀ ਨਜ਼ਾਰੇ ਨੇ ਬਸ ਪਿੰਡਾਂ ਦੇ। ਇੱਧਰ ਬਾਥੂ ਪਾ ਕੇ, ਬਾਥੂ ਨਹੀਂ ਗਿਆ, ਪਾਲਕ ਵਾਲਾ ਵਾ। ਤੇ ਦੂਓ ਦੂਈ ਲੱਗਾ ਘੋਟਣਾ ਫਿਰਨ, ਤੇ ਅੱਜ ਰਾਤ ਨੂੰ ਸਾਗ ਨਾਲ ਚੱਲੂਗੀ ਰੋਟੀ। ਤੇ ਤਿਆਰ ਸ਼ਿਆਰ ਹੋ ਕੇ ਤੇ ਮਿਲਦੇ ਆ ਤੁਹਾਨੂੰ 15 ਕੁ ਮਿੰਟਾਂ ਦੇ ਵਿੱਚ ਵਿੱਚ। ਤੁਹਾਡੇ ਮੁੰਡੇ ਦੀ ਟੋਰ ਐ ਊਂ ਲੱਗਣ ਡਿਆ ਜਿੱਦਾਂ ਆਂਡੇ ਦੀ ਟੋਪੀ ਪਾਈ ਹੁੰਦੀ।
ਨਾ ਦੀ।
ਪੂਰਾ ਗੋਲ ਮੋਲ ਮੁੰਡਾ ਦਾ ਲਿਸ਼ਕਣ ਡਿਆ ਪੂਰਾ। ਉਤੋਂ ਟੋਪੀ ਨੇ ਤੇ ਚਾਰ ਚੰਦ ਹੀ ਲਾਤੇ ਵੀਰ ਦੇ ਮੂੰਹ ਤੇ। ਕਿਉਂ, ਜਚਣ ਡਿਆ ਮੈਨੂੰ?
ਨਹੀਂ, ਨਹੀਂ ਜਚਣ ਡਿਆ।
ਪੂਰਾ ਜਾਂ ਪੂਰਾ ਜਚਣ ਡਿਆ?
ਹੁਣ ਲੱਗਣ ਡਿਆ ਵਾ।
ਆਂਦਾ ਨਹੀਂ, ਨਹੀਂ, ਨਹੀਂ ਜਚਣ। ਚੱਲ।
ਤੁਹਾਨੂੰ ਪਤਾ ਵਾ ਬਟਾਲੇ ਦੀ ਫੇਮਸ ਟੂਰਿਸਟ ਪਲੇਸ ਆ ਘੁੰਮਣ ਫਿਰਨ ਲਈ। ਅਸੀਂ ਵੀ ਹੁਣ ਉੱਥੇ ਪਲਾਨ ਬਣਾਉਂਦੇ ਜਾਣਾ ਕਿਸੇ ਦਿਨ ਵੇਖਣ।
ਇੱਥੇ, ਇੱਥੇ?
ਬਟਾਲੇ ਆ।
ਆਹ ਤੇ ਭੈਣ ਦਾ ਯਾਰ, ਹੋਰ ਹੀ ਕੋਈ ਜਗ੍ਹਾ। ਕੀ ਕਹੀ? ਕੀ ਪਤਾ ਕਿੱਥੇ ਬਟਾਲੇ ਝਰਨੇ ਮਾਮਾ ਕਿੱਥੇ ਲੱਗ ਜਾਂਦੇ।
ਇਹ ਪਿੰਨੂ ਫਾਲ ਵਾ।
ਆ ਜਾ ਭਰਾ।
ਆ ਬਟਾਲੇ ਦੀ ਵੀਰ ਜੀ ਵੇਖ ਲਓ।
ਆਂਦਾ ਇਹਨੂੰ ਦੋ ਵਾਰੀ ਆਪਾਂ ਕਿਹਾ ਵੀ ਇਹ ਜਗ੍ਹਾ ਬਟਾਲੇ ਆ ਤੇ ਕਹਿੰਦਾ ਮੈਂ ਕਿਹਾ ਚੱਲ ਤੈਨੂੰ ਘੁਮਾਉਣ ਖੜਾਂਗੇ ਵਲੌਗ 'ਚ ਕਹਿ ਸੱਚੀ ਕਹਿ ਡਿਆ ਪਿਆ। ਹਾਏ ਓਏ
ਨਹੀਂ ਕੋਈ ਨਹੀਂ, ਜਾਵਾਂਗੇ ਜਿੱਥੇ ਵੀ ਆ।
ਕਿੱਥੇ ਆ? ਬਟਾਲੇ?
ਇਹ ਤੇ ਮਾਮਾ।
ਇਹ ਤੇ ਉਦਾਂ ਹੀ ਭਰਾਵਾ ਕੋਈ ਗ੍ਰਾਮ ਉਹਦੇ VFX ਨਾਲ ਬਣਾਈ ਫੋਟੋ ਉਹਨਾਂ ਨੇ। ਅੱਛਾ।
ਕਹਿੰਦਾ ਟਾਹਲੀ ਵੀ ਓਰੀਜਨਲ ਵਾ।
ਫੁੱਲ ਵੀ।
ਓਏ ਓਏ।
ਨਹੀਂ, ਪਹਿਲਾਂ ਮੈਨੂੰ ਭੋਗ ਲਵਾਓ। ਪਹਿਲਾਂ ਉਹਨਾਂ ਨੂੰ ਦਿਓ ਨਾ।
ਆਹੋ, ਤੂੰ ਬਾਬਾ ਨਾ, ਪਹਿਲਾਂ ਤੈਨੂੰ ਭੋਗ ਲਵਾਈਏ। ਮੰਨਿਆ ਤੂੰ ਹੁਣ ਅੰਮ੍ਰਿਤਧਾਰੀ ਸਿੰਘ ਆ, ਪਰ ਏਡੀ ਵੀ ਨਹੀਂ ਗੱਲ ਵੀ ਹੁਣ ਭੋਗ ਤੈਨੂੰ ਲਵਾਈਏ। ਤੂੰ ਚਮਚੇ ਖਾਣੇ ਇਕੱਲੇ ਹੈਂ?
ਨਹੀਂ, ਇਹ ਸੇਵਾਦਾਰ ਲਈ ਉਦਾਂ ਹੀ ਆ।
Like father like
Like father like son. ਚਾਚਾ ਜੀ ਵੀ ਕਹਿਣ, ਓਏ ਚਾਚਾ ਜੀ ਵੀ ਕਹਿਣ ਲੱਗੇ ਲਿਆਓ ਮੈਨੂੰ ਲਵਾ ਦਿਓ ਭੋਗ।
ਇਹ 'ਚ ਰੱਖ ਫਤਿਹ ਵੀਰ, ਇਹ 'ਚ ਰੱਖ।
ਖੂਬਸੂਰਤੀ ਚੈੱਕ ਕਰੋ, ਉਤਲੀਆਂ ਉਤਲੀਆਂ ਟਿੱਕੀਆਂ ਸਾਨੂੰ ਖਾਣੀਆਂ ਚਾਹੀਦੀਆਂ, ਕੁਰਕਰੀਆਂ ਹੋਣੀਆਂ ਸੀ।
ਸਾਰੀਆਂ ਕੁਰਕਰੀਆਂ। ਉਹ ਨਹੀਂ ਹੋਇਆ ਤੇ ਆਂਟੀਆਂ ਦੇ ਬੀਪੀ ਵੱਧਦੇ ਘਟਦੇ ਆ, ਉਹਨਾਂ ਰਹਿਣ।
ਇਦਾਂ ਕਰਿਆ ਕਰ।
ਫੜੋ, ਖਾ ਗਿਆ।
ਚਲੋ ਜੀ, ਚਲੋ ਜੀ, ਜਾਓ।
ਸੇਵਾਦਾਰ ਚੱਲ, ਜਾਓ ਜਾਓ।
ਜਾਓ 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 ਜਾਓ।
ਜਾਓ ਨਾਲ ਜਾ ਵਿਖਾ।
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਸੇਵਾ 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 ਸੇਵਾ। ਹਾਂਜੀ, ਲਿਆਓ ਸਾਨੂੰ ਵੀ ਬਾਬਾ ਜੀ ਦਿਓ।
ਦੇ ਦਿੰਦੇ ਆ ਬੜੀਆਂ ਵਾ।
ਬਾਬਾ ਜੀ, ਰੋਟੀ ਨਹੀਂ ਖਾਧੀ ਆਪਾਂ ਸਵੇਰ ਦੀ।
ਇੱਧਰ ਪਿੰਨੂ ਨੇ ਆ ਟੋਨੀ ਬਾਬਾ ਜੀ ਨਾਲ ਮਜ਼ਾਕ ਕਰਤਾ ਪਹਿਲਾਂ ਉਹਨਾਂ ਨਾਲ ਜਾ ਕੇ ਤੇ ਬਾਅਦ ਚ ਗਾਂ ਨੂੰ। ਨਹੀਂ ਨਹੀਂ, ਮੈਂ ਨਹੀਂ ਕੀਤਾ।
ਪਿੰਨੂ ਇਦਾਂ ਨਾ ਕਰਿਆ ਕਰ।
ਨਹੀਂ ਪਵਿੱਤਰ।
ਪਿੰਨੂ ਇਦਾਂ ਨਾ ਕਰਿਆ ਕਰ ਗੁਰੂਆ। ਘੇਰਾ ਪੈਣ ਡਿਆ ਪਿਆ ਵਾ।
ਲਗਾ ਇਦਾਂ ਇਹ ਮੂਲੀਆਂ ਭਰੀਆਂ, ਮੈਂ ਕਿਹਾ ਦਾਲ ਚੋਲ ਲਿਆਂਦੀ।
ਆਏ ਮੁੰਡਾ ਐਕਸ਼ਨ ਫੇਰ ਮਾਰੀ, ਫੇਰ ਮਾਰੀ ਐਕਸ਼ਨ। ਆਏ ਲਿਆ ਸਵਾਦ ਤੇ ਵਿਖਾ ਲਾ ਨੂੰ।
ਰੋਟੀ ਨਹੀਂ ਖਾਧੀ ਸਵੇਰ ਦੀ।
ਆ ਵੀਰ ਖੇ ਜੀ ਪਾ ਦੀ ਉੱਤੇ। ਵੀਰਾਂ ਨੇ ਗਾਰਾ ਜਿਹਾ ਵੀ ਡੋਲਦੀਆਂ ਦੀ ਟਿੱਕੀ ਤੇ।
ਫੜੋ ਫੜੋ।
ਆਏ ਹਾਏ।
ਦੇ ਪਹਿਲਾਂ। ਚੱਲ ਅੱਬੂ ਦੇ ਗਿਆ ਉਹ।
ਭੇਦਭਾਵ ਨਹੀਂ ਕਰਨਾ।
ਉਹ ਪਰਾਤ ਕਰ ਦੋ ਇਹਦੇ ਅੱਗੇ। ਡੋਲੀ ਜਾਣਾ ਸਾਲੇ। ਓਏ ਬੀਪ ਲਾ ਦੀ ਚੰਗਾ, ਜਦੋਂ ਜਿੱਥੇ ਜਿੱਥੇ ਨਾਂ ਲਿਆ ਇਹਨਾਂ ਨੇ। ਬੜੀ ਸੇਵਾ ਵਾ ਜੀ। ਕਹਿੰਦੇ ਵੀ ਐਡਾ ਐਡਾ ਦਿਲ ਕੋਈ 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 ਕੱਢ ਸਕਦਾ ਨਾ।
ਆ ਵਾਕਈ।
ਬਿਲਕੁਲ। ਨਹੀਂ ਫੇਰ ਵੀ ਨਹੀਂ ਤੇ ਕੌਣ ਆਉਂਦਾ ਈ ਉਹ। ਕਦੀ ਮੁੰਡਾ ਨਿਊਡਲ ਖਵਾ ਲੈਂਦਾ ਹੁੰਦਾ, ਕਦੀ ਕੁਝ ਖਵਾ ਲੈਂਦਾ ਹੁੰਦਾ। ਇੱਧਰ ਚੱਲਦੇ ਵਲੌਗ ਦੇ ਨਾਲ ਹੀ ਆਪਾਂ ਸਨੈਪਚੈਟ ਬਣਾਉਣ ਲੱਗੇ ਆ ਤੇ
ਮਗਰਾ ਟਿਊਨ ਲੈਣੀ ਕਿੱਥੋਂ ਮੰਡਲ ਬਣਾਉਂਦਾ ਨਹੀਂ।
ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਕਿੱਥੋਂ ਪਵਨ, ਕਿੱਥੋਂ ਫੰਡਿੰਗ ਆਉਂਦੀ?
ਇੱਕ ਇੱਕ ਹੀ ਦਿਓ, ਇੱਕ ਇੱਕ ਹੀ ਸਾਰਿਆਂ ਨੂੰ।
ਬੋਲਦਾ ਨਹੀਂ ਓਏ।
ਦੋਰੇ ਨਹੀਂ ਦੇਣੀ ਕਿਸੇ ਨੂੰ।
ਹੈਲੋ।
ਉਹ ਤੂੰ ਜਾ ਸਿਆਣਾ ਤੂੰ। ਪਿੰਡ ਬਹੁਤਿਆਂ ਨੂੰ ਚੁੱਕ ਲੈ, ਚੁੱਕ ਚੁੱਕ ਲੈ।
ਉਹ ਨਹੀਂ ਨਹੀਂ, ਸੇਵਾਦਾਰ ਭਾਜੀ, ਓਏ ਭਾਜੀ, ਭਾਜੀ ਦੱਸਿਓ ਮਾੜਾ ਜਿਹਾ ਇੰਟਰਵਿਊ 'ਚ।
ਬਸ ਦੋ ਦੋ ਹੋ ਗਿਆ ਅੰਦਰ ਪੂਰੀਆਂ। ਜਾ ਮਾਰਾ ਫਿਰ।
ਕਹਿੰਦੇ ਕਿੱਥੋਂ ਫੰਡਿੰਗ ਆਉਂਦੀ, ਕਿੱਥੋਂ ਲੰਗਰ ਲਾਉਂਦੇ ਨੇ।
ਦੂਜੇ ਕੰਮ ਨਹੀਂ ਬਣੇ।
ਮਾਰ ਫੇਰ ਆ ਵੇਖੋ ਜੀ ਖੂਬਸੂਰਤੀ,
ਮੱਕਾ ਆਹ ਕਿੰਨੀਆਂ ਪਈਆਂ ਤੁਹਾਡੇ ਸਾਹਮਣੇ ਹੀ ਆ। ਜਾ ਮਾਰ।
ਖੂਬਸੂਰਤੀ।
ਯਾਰ ਮਾਰ ਯਾਰ, ਬਣਾ ਕੇ ਤੇ ਆਏ ਸਾਰੀਆਂ।
ਯਾਰ ਫੜਾ ਦੋ ਯਾਰ, ਯਾਰ ਇੱਕ ਹੋਰ ਫੜ ਲਾ। ਲਓ ਜੀ, ਚੱਲਣੀਆਂ ਟਿੱਕੀਆਂ।
ਜਾਇਓ ਇਹਨਾਂ ਦੇ ਨਹੀਂ ਜਾਇਓ।
ਕੀ ਕਹਿਣਾ ਚਾਹੋਗੇ?
ਦੂਜੀ ਹੋ ਗਈ ਜੇ।
ਦੂਜੀ ਟਿੱਕੀ ਆ ਗਈ ਮੇਰੀ।
ਨਹੀਂ ਆ ਜਾਓ।
ਬਹੁਤ ਸਹੀ ਹੈ ਜੀ। ਦੋ ਦੋ ਹੀ ਕੰਮ ਚੱਲਣ ਡਿਆ ਵਾ। ਬਹੁਤ ਜ਼ਿਆਦਾ ਘੈਂਟ ਨੇ ਟਿੱਕੀਆਂ ਇਹ।
ਵਾਹਿਗੁਰੂ ਜੀ ਰੀਫਿਲ।
ਇਹ ਜਿਹੜੀ ਰੀਫਿਲ ਵਾਲੀ ਆ ਨਾ ਚੀਜ਼, ਇਹ ਬਹੁਤ ਜ਼ਿਆਦਾ ਘੈਂਟ ਬਣੀ ਆ।
ਓਏ ਆ ਫੜੀ ਰੱਖੋ ਯਾਰ ਇੱਕ। ਖੜੇ ਇੱਧਰ ਨਹੀਂ। ਹੈਪੂ ਹੈਪੂ ਓਏ ਫੜੀ ਇੱਕ।
ਆਨੰਦ ਆ। ਇਹ ਕਹਿੰਦੇ ਬਹੁਤ ਜ਼ਿਆਦਾ ਵਧੀਆ ਟਿੱਕੀਆਂ ਬਣੀਆਂ ਨੇ। ਕਲਾ ਬੜੀ। ਸ਼ੈਫ ਕੌਣ ਸੀ ਅੱਜ ਟਿੱਕੀਆਂ ਦਾ?
ਇਹਨਾਂ ਨੂੰ ਇੱਕ ਇੱਕ ਕਰੀ ਨਹੀਂ ਆਈ ਉਹਨਾਂ ਨੂੰ ਕਰਨੀ ਉਹ ਉਹਨਾਂ ਨੂੰ।
ਆਪ ਕੱਢੀਆਂ ਇਹਨੇ? ਬੜੀ ਗੱਲ ਆ ਜੀ। ਮੁੰਡਾ ਕਹਿੰਦੇ ਯੂਕੇ ਤੋਂ ਸ਼ੈਫ ਬਣ ਕੇ ਆਇਆ, ਪੂਰਾ ਟ੍ਰੇਨਡ ਹੋ ਕੇ। ਸਿਰਾ ਹੀ ਲਾਤਾ ਟਿੱਕੀਆਂ ਦਾ।
ਲੋ ਇੱਥੇ ਦਿਓ।
ਆ ਜਿੰਨੇ ਵੀ ਮੁੰਡੇ ਆ ਪਵਨ, ਇਹਨਾਂ ਨੂੰ ਕਹਦੇ ਵੀ ਰਾਤ ਨੂੰ ਚਾਹ ਤੇ ਨਾਲ ਮੋਤੀਚੂਰ ਦੇ ਲੱਡੂ ਨੇ, ਫੇਰ ਪਹੁੰਚਿਓ ਆ ਕੇ, ਠੀਕ ਹੈ? ਗੁਰਦੁਆਰਾ ਜੀ ਆ ਉੱਥੇ ਬੈਠੇ ਨੇ, ਉੱਥੇ ਬੈਠੇ ਹੋਣੇ ਸਾਰੇ ਜਾਣੇ।
ਹਾਂਜੀ ਹਾਂਜੀ।
ਉੱਥੇ ਬਹਿ ਕੇ ਨਾਲੇ ਚਾਹ ਬਣੂਗੀ, ਨਾਲੇ ਹੱਥ ਸੇਕਾਂਗੇ। ਸਾਰੇ ਜਾਣੇ ਪਹੁੰਚਿਓ।
ਫੰਡਿੰਗ ਆਉਂਦੀ।
ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਆ ਤੇ ਪਿੰਡ ਦੀ ਗੈਂਗ ਹੋ ਗਈ ਇਕੱਠੀ ਤੇ ਹੁਣ ਅੱਗ ਵਗੈਰਾ ਲਾਵਾਂਗੇ।
ਦਰਸ਼ਨ ਹੋ ਗਏ।
ਅੱਗ ਸੋਰੀ ਬਾਲਾਂਗੇ, ਅੱਗ ਵਗੈਰਾ ਲਾਵਾਂਗੇ, ਅੱਗ ਲਗਾ ਦੀ, ਅੱਗ ਬਾਲਾਂਗੇ ਤੇ ਨਾਲੇ ਚਾਹ ਚੂ ਬਣਾਉਨੇ ਆ।
ਆਗ ਲਗਾ ਦੀ ਆਗ।
ਤੇ ਆਹ ਜਿਹੜੀ ਲੰਗਰ ਹਾਲ ਦੀ ਚਾਬੀ ਤੇ ਇਹ ਕੋ ਵਿਖਾਉਣ ਡਿਆ ਤੂੰ ਸੱਚ? ਮੈਨੂੰ ਸਮਝ ਨਹੀਂ ਆਈ ਤੂੰ ਕੋ ਬੋਲਣ ਡਿਆ ਉਹ ਜਿਹੜਾ ਮੈਂ ਬੋਲਣ ਡਿਆ ਜਿਹੜਾ।
ਕਹਿਣਾ ਇਹ ਤਜੋਰੀ ਦੀ ਚਾਬੀ।
ਆਉਣ ਲੱਗੇ ਆ? ਅੱਛਾ, ਤੇ ਆ ਜੇ ਜੀ ਆਖਰੀ ਗੱਡੀ ਸਾਰਿਆਂ ਦੀ।
ਯੇ
ਐਂਡ ਤੇ ਇੱਥੇ ਪੈਣਾ ਵਾ, ਇੱਥੇ ਹੂਟਾ ਲੈ ਕੇ ਜਾਣਾ ਐਂਡ ਤੇ ਸਾਰਿਆਂ ਨੇ।
ਯਾ।
ਅੱਜ ਤੁਹਾਨੂੰ ਉਹਦਾ ਲੰਗਰ ਹਾਲ ਦਾ ਟੂਰ ਦੇਵਾਂਗੇ ਸਾਡੇ ਪਿੰਡ ਦੇ ਦਾ। ਆ ਜੀ ਮੇਨ ਦਵਾਰ, ਚੱਪਲਾਂ ਪਾ ਕੇ ਅੰਦਰ ਜਾਣ ਡੇ ਇਹਨਾਂ ਨੇ, ਇਹਨਾਂ ਨੇ ਪਤਾ ਵੀ ਲੰਗਰ ਹਾਲ ਵਾ। ਅਜੇ ਵੀ ਨਹੀਂ ਲੱਗੀ। ਹਾਏ ਓਏ,
ਵਾਹ ਵਾਹ ਵਾਹ, ਠੀਕ ਹੈ ਠੀਕ ਹੈ ਠੀਕ ਹੈ।
ਹਾਏ ਓਏ ਜਲਵਾ
ਪਾ ਦੇ ਦੋ
ਹੁਣ ਪਾ ਦੇ ਦੁੱਧ।
ਵੇਖ ਕੇ ਸੂਰਿਆ ਨਾਲ ਉਹ ਕਰ।
ਉਦਾਂ ਨਹੀਂ ਤਾਂ ਸੂੜ ਨਾ ਬੋਲੇ ਬੁਲਟ ਨੂੰ ਮੱਥਾ ਟੇਕ
ਲਓ ਜੀ, ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਤੇ ਲੌਂਗ ਲੱਗਾ ਤੇ ਲਾ ਦੇ ਪੂਰਾ।
ਕਿਆ ਸੱਚ ਮੈਂ ਜਾ।
ਪਾ ਦੇ ਹੋਰ।
ਓਏ ਦੀਪ ਸਿੱਧੂ ਵਾਲੀ ਗੱਲ ਓਏ।
ਨਹੀਂ ਨਹੀਂ, ਕੋਈ ਗੱਲ ਨਹੀਂ ਕਰਨੀ ਭਰਾ।
ਹੌਲੀ ਜਿਹੀ ਪਾਈ, ਹੌਲੀ ਜਿਹੀ ਰੱਖ, ਹੌਲੀ ਜਿਹੀ ਨਾਲ। ਮਿੱਠੇ ਤੋਂ ਦੂਰ ਰਹੀਂ, ਮਿੱਠਾ ਨਾ ਪਾਈ ਤੂੰ।
ਮਿੱਠਾ ਨਾ ਪਾਈ ਭਰਾ।
ਇਹਦੇ ਕੋਲ ਨਹੀਂ ਪਾਉਣਾ ਮਿੱਠਾ।
ਬੋਲੇ ਜੋੜ ਤੇ ਭਰਾ ਦੋ। ਉਹ ਲਾਚੀ ਲੁਚੀ ਲੈਂਦੀ ਕੋਈ?
ਲਾਚੀ ਕਿਉਂ?
ਅਦਰਕ।
ਲਾਚੀਆਂ ਲੂਚੀਆਂ ਫੜ ਲਿਆਓਗੇ ਕੋ ਬੁਲਟ ਜਾ ਘਰੋਂ ਹੋ ਦੌੜ ਛੇਤੀ।
ਜਾ ਪਾਣੀ ਤੇ ਗਿਆ ਆਈ ਆ।
ਕਿਹਦੇ ਘਰ?
ਲਓ ਜੀ, ਦੁੱਧ ਡੈ ਪਿਆ ਤੱਤਾ ਹੁਣ। ਖੰਡ ਖੁੰਡ ਲਿਆਂਦੀ ਆ?
ਯਾਰ ਤੂੰ ਆਪ ਚੱਲ ਜਾ, ਤੇਰਾ ਘਰ ਆ, ਤੂੰ ਚੱਲ ਜਾ।
ਉਹ ਨਹੀਂ ਜਾਈ ਯਾਰ।
ਦੁੱਧ ਹੋਣ ਡੈ ਪਿਆ।
ਓਏ ਜਾਈ ਮੈਨੂੰ।
ਬੰਦੇ ਸਾਰੇ ਤਿਆਰ ਵਾ। ਬਿਕਰਮ ਸੋਹਲ ਹੋਣੀ ਬਿੱਕੇ ਕਾਪੀਰਾਈਟ ਆ ਜਾਣਾ ਮਾਮਾ। ਤੇ
ਮੈਂ ਕਿਹਾ ਜੋ ਮਿਲਦਾ ਲੈ ਆਵਾ। ਉਹ ਛੱਡਿਆ ਮੈਂ ਤੇ
ਅੰਡੇ ਨੂੰ ਕਹਦੀ ਕਿ ਦੋ।
ਇੱਟ ਮਾੜੀ ਹੋ।
ਕੀ ਕਹਿਣਾ ਉਹਨੂੰ?
ਮੰਨ ਲਓ ਹੁਣੇ ਚਾਹ ਡੁੱਲ ਜੇ।
ਮੁੰਡੀ ਬੋਲਦਾ ਮੈਂ ਗਜਰੇਲਾ ਗਜਰੇਲਾ ਮੁੰਡੀ ਨੇ।
ਉਹ ਵੀਡੀਓ ਆ ਨਾ ਦਾ ਯਾਰ, ਜੇ ਗਜਰੇਲਾ ਡੁੱਲ ਜੇ ਤੇ ਨਾਲ ਹੀ ਉਹ ਭੈਣ ਚ ਮੁੱਦਾ ਹੋ ਜਾਂਦਾ ਥੱਲੇ।
ਹਾਏ ਓਏ।
ਹਾਏ ਓਏ, ਹਾਏ ਓਏ।
ਇਹਨੂੰ ਨਾਲ ਲਿਆ ਹਲਵਾਈ।
ਕਿਹੜਾ ਹਲਵਾਈ? ਨਹੀਂ, ਪਨੀਰ ਨਹੀਂ, ਗੰਤਾਜ।
ਪਿੰਨੂ ਹਲਵਾਈ।
ਪਿੰਨੂ ਹਲਵਾਈ। ਪਿੰਨੂ ਤੇ ਉਹ ਆ, ਇਹ ਆ ਗੁੰਨੂ ਹਲਵਾਈ। ਫੇਰ ਕਰੀ, ਫੇਰ ਕਰੀ ਸਿਨੇਮੈਟਿਕ ਸ਼ਾਟ। ਹਾਏ ਓਏ।
ਬਹਿਣ ਲਈ ਲਿਆਂਦਾ ਤੁਹਾਡੇ।
ਬਹਿਲ।
ਮਾਮਾ ਰੋਟੀਆਂ ਪਕਾਉਣੀਆਂ ਪੈ ਗਈਆਂ ਸਾਰੇ ਨੇ। ਕਿਵੇਂ ਬਣਾਉਣਾ?
ਚਲੋ ਹਾਂਜੀ ਹਾਂਜੀ। ਉਹ ਹੀ ਲਫਾਫਾ ਪਾੜ ਲਿਆ ਸੀ ਉਹਨਾਂ ਨੇ।
ਆਜੋ ਜੀ।
ਲਓ ਜੀ, ਐਂਡਰੀ ਰਸਤ ਪੈ ਗਈ ਹੈ ਦੁੱਧ 'ਚ।
ਹੱਸਣ ਵਾਲੀ ਕਿਹੜੀ ਗੱਲ ਹੈ?
ਪਾਗਲ ਹੋਈ। ਬਦਾਮ ਬਦੂਮ ਪੈ ਗਏ ਆ। ਤੇ ਕਿਹਦਾ ਵਿਆਹ ਸੀ?
ਵੀਰ ਦਾ ਵਿਆਹ ਸੀ। ਵੀਰ ਦਾ ਵਿਆਹ ਸੀ, ਚੱਕਰ ਬਾਰੇ ਆ ਗਏ।
ਚੱਕਰ ਬਾਰੇ ਆ ਗਏ ਆ।
ਚਾਹੀਦੀ ਆ ਵੀ ਇੰਨੇ ਕੁ ਮੁੰਡੇ ਨੇ ਵਿਆਹ ਕਰਾ ਲਿਆ ਵਾ, ਅਸੀਂ ਰਹਿ ਗਏ।
ਇਹ ਬਾਲ ਵਿਵਾਹ ਰਾਜਸਥਾਨ ਚੋਂ ਆਇਆ ਮਾਮਾ ਇਹ।
ਫਿਰ ਪੱਤੀ ਨਹੀਂ ਪਾਉਣੀ ਯਾਰ।
ਲੋਕਾਂ ਦਾ
ਪੱਤੀ ਨਹੀਂ ਪਾਉਣੀ ਚਾਹੀਦੀ ਵਾਕਈ।
ਲੋਕਾਂ ਦਾ ਘੋੜੀ ਨਾਲ ਇਹਨੂੰ ਖੋਤੀ ਤੇ ਘਮਾਇਆ ਪਈ।
ਆ ਸੱਚ, ਜਦੋਂ ਪੱਤੀ ਪਾਉਣੀ ਤਾਂ
ਹੁਣ ਆ ਸਾਰਾ ਕੁਝ ਤੇ ਪੁਣਿਆ ਜਾਣਾ ਵਾ।
ਯਾਰ ਪੱਤੀ ਆਪੇ ਮੂੰਹ ਚ ਆਜੂ, ਫਰੂ ਕਰਦੇ ਰਹੇ।
ਕੁੱਖ ਨਹੀਂ ਹੁੰਦਾ, ਸਵਾਦ ਵਿੱਚ ਰਹਿ ਜਾਣਾ ਡਰਾਈ ਫਰੂਟਾਂ ਦਾ।
ਉਹ ਨਹੀਂ, ਪਰ ਗੱਲ ਨਹੀਂ ਬਣਨੀ ਹੁਣ, ਹੁਣ ਨਹੀਂ ਗੱਲ ਬਣਨੀ ਹਨਾ।
ਡਰਾਈ ਫਰੂਟ ਚੁੱਕ ਕੇ ਫੇਰ ਪਾ ਲਾਂਗੇ ਯਾਰ।
ਵਿੱਕੇ ਬੰਦਾ ਸੁਲਾ ਹੀ ਮਾਰ ਲੈਂਦਾ ਕਿ ਇਹਨੂੰ ਮਾਮਾ। ਆਏ ਕਿ ਕਿਹਦੇ, ਨਹੀਂ ਕਿਹਦੇ ਘਰੋਂ ਆਏ ਆ? ਮਜ਼ਾਕ ਨਹੀਂ ਉਹਦਾ, ਕਿਹਦੇ ਘਰੋਂ ਆਏ ਸ਼ੱਕਰ ਪਾਰੇ? ਜੈ ਤੁਹਾਡੇ ਘਰੋਂ ਆਏ? ਕਿੱਥੋਂ ਆਏ?
ਯਾਰ ਪੈਰ ਫੱਟੀ ਤੇ ਰੱਖਿਆ।
ਦੁਕਾਨੋਂ ਸ਼ੱਕਰ ਪਾਰੇ ਮਿਲ ਜਾਂਦੇ ਆ? ਮੈਨੂੰ ਤੇ ਅੱਜ ਪਤਾ ਲੱਗਾ, ਮੈਂ ਤੇ ਭਾਜੀਆਂ ਹੀ ਖਾ ਛੜੀਆਂ।
ਪੱਤੀ ਵੇਲਾ ਉਨੀ ਨੇ ਪੱਤੀ ਰੰਗ ਚੜਦਾ ਕਿ ਨਹੀਂ?
ਪੱਤੀ ਨੇ ਨੀ ਰੰਗ ਚਾੜਿਆ, ਦੁੱਧ ਖੋਆ ਬਣ ਗਿਆ ਵਾ, ਅੱਧਾ ਹੋ ਗਿਆ ਦੁੱਧ।
ਤੇ ਲਾ ਦੋ ਫਿਰ ਥੱਲੇ ਭੈਣ ਚੋ ਕਦੋਂ ਲਾਉਣਾ ਜੇ, ਮੁੜ ਕੇ ਮਿਲਣਾ ਕੱਖ ਨਹੀਂ ਜੇ ਯਾਰ, ਲਾਓ ਫਿਰ।
ਡਿੱਗੀ ਵਿੱਚ।
ਨਾ ਹੋ ਜਾਂਦਾ ਹੀ ਕੱਟਣੀ ਪੈਣੀ ਮੈਂ ਹੁਣ।
ਉਹ ਬੋਰੀ ਨੂੰ ਅੱਗ ਡੈ ਗਈ ਓਏ ਭਰਾ, ਬੋਰੀ ਨੂੰ ਅੱਗ ਡੈ ਗਈ ਓ।
ਉਹ ਲਫਾਫਾ ਲੈ ਕੇ ਆਇਆ, ਲੈ ਸਿਆਣਾ।
ਮਾਮਾ ਮੇਰੇ ਮੂੰਹ ਵੀ ਆਇਆ ਹੋਣਾ।
ਸਿਆਣਾ ਵੇਖ ਲੋ, ਲਫਾਫਾ ਲੈ ਕੇ ਆਇਆ।
ਓਏ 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 ਸੁੱਟ।
ਚਲੋ ਅੱਗੋਂ ਕਿਸੇ ਕੀ ਹੈ ਦੁੱਧ, ਬਸ ਬਸ, ਦੁੱਧ ਦਾ ਤੇ ਨਾਸ ਮਾਰ ਹੀ ਦਿੱਤਾ, ਅੱਗੋਂ ਕੀ ਸੇਕ ਲੈਨੇ ਹੁਣ। ਪਹਿਲਾਂ ਪੱਤੀ ਵਾਲੀ, ਮੁੜ ਕੇ ਡਰਾਈ ਫਰੂਟ ਪਾਤੇ ਜੋਦੇ। ਭਾਜੀ ਪਤਾ ਕੀ ਕਰਨਾ ਸੀ, ਗਲਾਸਾਂ 'ਚ ਪਾ ਕੇ ਨਾ ਫੇਰ ਡਰਾਈ ਫਰੂਟ ਪਾਉਣੇ ਸੀ ਉੱਤੇ।
ਪੈ ਗਿਆ ਯਾਰ, ਆਪੇ ਪੱਤੀ ਵੀ ਖਾਧੀ ਜਾਣੀ ਆ, ਇੰਨੀ ਨਹੀਂ ਪਾਈ।
ਆਹੋ ਹੈ।
ਕੀ ਰਿਪੋਰਟਾਂ ਮੁੰਡਿਓ, ਕਿੱਦਾਂ ਦਾ ਬਣਿਆ ਦੁੱਧ?
ਆ ਫੜੋ ਵੀਰ ਜੀ, ਆ ਵਿਖਾਓ।
ਮਿੱਠਾ ਤੁਸੀਂ ਪਾਇਆ ਵਾ? ਇਹ ਵਿਖਾਲਤਾ ਮੈਂ ਪਹਿਲਾਂ ਵੀ।
ਇੱਕ ਵਾਰੀ ਫੇਰ ਵਿਖਾ ਦਿਓ।
ਤੂੰ ਲੱਡੂ ਦੇ ਦੁਆਲੇ ਆ।
ਨਹੀਂ, ਇਹ ਦੂਜਾ ਡੱਬਾ ਵਾ।
ਮੈਂ ਪੱਕੀ ਗੱਲ ਕਰਦਾ, ਪੰਜਵਾਂ ਡੱਬਾ ਜੇ, ਹਟਣ ਨਹੀਂ ਡੇ, ਇਹਨਾਂ ਨੇ ਚਲੂਣੇ ਲਾਉਂਦੇ ਨੇ ਮੁੜ ਕੇ।
ਓ ਮਾਮਾ, ਸਾਫ ਸੁਥਰਾ ਰਹਿਣ ਦਿਓ ਲੋਕ।
ਡੱਬਾ ਫੜੋ ਯਾਰ।
ਬਹੁਤ ਜ਼ਿਆਦਾ ਘੈਂਟ ਬਣਿਆ।
ਡੱਬਾ ਫੜ ਕੇ ਨਾਲ ਮੈਂ ਲਾ ਲੈਣਾ, ਕੋਈ ਨਾ, ਸੰਗਣਾ ਮਾਲ।
ਭਾਈ ਨੂੰ ਦੇ ਉੱਧਰ ਪਹਿਲਾਂ।
ਲਿਆ ਲੱਡੂ ਲਿਆ ਇੱਧਰ।
ਗਾਣਾ ਗਾਣਾ ਪੈਣਾ।
ਲਓ ਜੀ, ਆ ਟੇਸਟ ਕਰਕੇ ਦੱਸਦੇ ਆ ਤੁਹਾਨੂੰ।
ਬੜੇ ਲੱਡੂ ਆ।
ਇੱਧਰ ਆ ਭਾਈ ਹੁੰਦੇ।
ਬਾਕੀ ਦੱਸਦੇ ਆ ਤੁਹਾਨੂੰ।
ਲੈ ਵੀ ਲੱਡੂ ਵੱਧ ਗਏ ਤੇ ਬੰਦਿਆਂ ਨੇ ਮੂੰਹ ਮੁੜ ਗਏ ਜੀ। ਪੰਜਵਾਂ ਡੱਬਾ ਜੇ।
ਫੜੋ ਯਾਰ। ਲਿਆਓ, ਲਿਆਓ, ਲਿਆਓ।
ਓ ਯਾਰ, ਫੜੀ ਜਾਊਗਾ।
ਮਾਮਾ, ਪ੍ਰਸ਼ਾਦ ਨਹੀਂ ਮੋੜੀਦਾ।
ਨਹੀਂ ਖਾਧੇ ਜਾਣ ਤੇ ਮੈਨੂੰ ਦੇ ਦਿਓ, ਮੈਂ ਘਰ ਲੈ ਜਾਵਾਂਗਾ।
ਹੈਂ? ਪਾ ਪਾ, ਸਵਾਦ ਵਾ।
ਕੀ ਗੱਲ ਪਾਵਾਂ?
ਉਹ ਵੇਖ, ਗਲਾਸ ਦੇ ਨਾਲ ਹੀ ਲੱਗਾ ਰਹਿ ਗਿਆ।
ਸਵਾਦ ਜੇ ਨਾ ਸਵਾਦ ਹੋਊ, ਮੈਂ ਮੂੰਹ ਤੋਂ ਥੁੱਕਦੀ ਏਦਾਂ ਕਰਕੇ ਥੂ।
ਕਿੱਦਾਂ, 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 ਕਿੱਦਾਂ? ਪਿੰਨੂ ਵਰਗਾ ਉੱਠਦਾ ਸੀ ਤੇ ਸਵੇਰੇ।
ਉਹ ਨਹੀਂ, ਪੱਠੇ ਹੁਣ ਛੱਡਤੇ ਆ।
ਕੌਣ ਪਾਉਂਦਾ?
ਚਾਚਾ ਹੀ ਪਾਉਂਦਾ।
ਲੈ।
ਤੂੰ ਕਰੀਂ ਗੱਲ। ਹੈਲੋ। ਗੁਰਦੁਆਰੇ ਲੱਡੂ ਹੈਗੇ ਆ ਨਾ, ਛੇਤੀ।
ਜਾ ਕੇ ਮੈਨੂੰ ਵੜ ਗਈ।
ਲਓ ਜੀ।
ਘਰੋਂ ਜਾ ਕੇ ਮੈਨੂੰ ਵੜ ਗਈ।
ਸਮਾਪਤੀ ਤੇ ਆ ਗਈਆਂ ਡੋਡੀਆਂ।
ਤੇ ਇਹਨੇ ਆਖਿਆ ਚਾਚਾ ਆ ਗਿਆ, ਮੈਂ ਸਾਰੇ ਗੁੱਡੇ ਸੁੱਟ ਕੇ।
ਯਾਰ ਜਾਓ ਯਾਰ, ਭਾਂਡੇ ਸਾਫ਼ ਕਰੋ, ਮੰਨਿਆ ਕਰੋ।
ਜਾਓ ਕਰ ਦੋ ਭਾਂਡੇ ਸਾਫ਼ ਮਿੱਤਰੋ।
ਕਮਲ ਕਰਦੇ।
ਦਰਮਾ ਦਰਮ ਦੋਦੀਆਂ।
ਕਮਲ ਕਰਦੇ।
ਹੋਰ ਦਹੀਂ ਮਾਸਾ ਓਏ। ਦਹੀਂ ਥੋੜੀਆਂ ਜਿਹੀਆਂ ਦਹੀਂ।
ਪਹਿਲਾਂ ਨਹੀਂ ਲਈਆਂ।
ਜਾ ਪੁੱਤ ਮੇਰਾ, ਜਾ, ਜਾ। ਬਾਕੀ ਮੈਂ ਆਪਣੀ ਘਰ ਵਾਲੀ ਨਾਲ ਕਹੂੰਗਾ।
ਦੀਪੂ ਆਉਣ ਲੱਗਾ। ਲਓ ਜੀ, ਇਹਦੇ ਨਾਲ ਹੀ ਕਰਦੇ ਆ ਵਲੌਗ the and. ਅੱਜ ਕੁਛ ਨਵਾਂ ਟਰਾਈ ਕੀਤਾ ਸੀ, ਕਿਉਂਕਿ ਨਿੱਕੇ ਵਲੌਗ ਤੇ ਪਹਿਲਾਂ ਵੀ ਬੜੇ ਪਾਉਂਦੇ ਰਹੇ ਆ ਮਿਨੀ ਵਲੌਗ, ਤੇ ਅੱਜ ਸੋਚਿਆ ਕਿ ਚਲੋ ਵੱਡਾ ਪਾ ਲੈਂਦੇ ਆ। ਤੇ ਮੈਂ ਹੋਪ ਕਰਦਾ ਕਿ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਛੇਤੀ ਦੂਜਾ ਵੱਡਾ ਵਲੌਗ ਵੀ ਪਾਵਾਂਗੇ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye bye.